ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਭਾਈ Amritpal Singh ਨੂੰ ਲੈ ਕੇ Parlement ਦੇ ਅੰਦਰ ਹਰ ਰੋਜ਼ ਵੱਡਾ ਕੋਈ ਮੁੱਦਾ ਖੜਾ ਹੋ ਜਾਂਦਾ ਵੈ। ਚਰਨਜੀਤ ਸਿੰਘ ਚੰਨੀ ਨੇ ਬਿਆਨ ਦਿੱਤਾ ਵੈ ਕਿ Amritpal Singh ਨੂੰ ਬਾਹਰ ਆਉਣਾ ਚਾਹੀਦਾ ਤੇ Ravnat bito ਸਾਹਿਬ ਨੇ ਉਹਦੀ ਮੁਖਾਲਫਤ ਕੀਤੀ ਹੈ। ਦੋਨਾਂ ਦੇ ਵਿੱਚ ਬੜੀ ਤਗੜੀ ਜੰਗ ਹੋਈ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੋਨਾਂ ਦੇ ਪੱਖ ਸੁਣਾਂਗੇ, ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦ ਪੰਜਾਬ ਟੀਵੀ ਤੇ ਮੈਂ ਆ ਜੱਜ ਸਿੰਘ ਚਾਹਲ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ Parlement ਦੇ ਵਿੱਚ ਬੀਤੇ ਦਿਨੀ Amritpal Singh ਨੂੰ ਲੈ ਕੇ ਇੱਕ ਮੰਗ ਰੱਖੀ ਗਈ ਸੀ ਕਿ ਖਡੂਰ ਸਾਹਿਬ ਦੇ ਲੋਕਾਂ ਦੇ ਵੱਲੋਂ ਉਸ ਨੂੰ ਆਪਣਾ ਐਮਪੀ ਚੁਣਿਆ ਗਿਆ ਹੈ, ਇਸ ਕਰਕੇ Amritpal Singh ਨੂੰ ਛੱਡਿਆ ਜਾਣਾ ਚਾਹੀਦਾ ਹੈ ਤਾਂ ਜੋ Parlement ਦੇ ਵਿੱਚ ਆ ਕੇ ਆਪਣੇ ਹਲਕੇ ਦੇ ਲੋਕਾਂ ਦੀ ਆਵਾਜ਼ ਚੁੱਕ ਸਕਣ। ਉਹਨਾਂ ਦੇ ਇਸ ਬਿਆਨ ਨੂੰ ਲੈ ਕੇ ਜ਼ਬਰਦਸਤ ਵਿਵਾਦ ਹੋਇਆ। ਗੱਲ ਇੱਥੋਂ ਤੱਕ ਪਹੁੰਚ ਗਈ ਕਿ ਕਾਂਗਰਸ ਪਾਰਟੀ ਦੇ ਰਾਸ਼ਟਰੀ ਜਨਰਲ ਸਕੱਤਰ ਜੈਰਾਮ ਰਮੇਸ਼ ਦੇ ਵੱਲੋਂ ਆਖ ਦਿੱਤਾ ਗਿਆ ਕਿ ਇਹ ਚੰਨੀ ਦਾ ਨਿੱਜੀ ਬਿਆਨ ਹੈ, ਕਾਂਗਰਸ ਪਾਰਟੀ ਦਾ ਇਸ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਕਾਂਗਰਸ ਪਾਰਟੀ ਨੇ ਵੀ ਚੰਨੀ ਦੇ ਬਿਆਨ ਤੋਂ ਪੱਲਾ ਝਾੜ ਲਿਆ ਸੀ। ਪੰਜਾਬ ਦੇ ਵੀ ਕੁਝ ਲੀਡਰ ਜਿਵੇਂ ਕਿ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੇ ਵੀ ਆਖ ਦਿੱਤਾ ਕਿ ਇਹ ਕਾਂਗਰਸ ਦਾ ਬਿਆਨ ਨਹੀਂ ਹੈ, ਅਸੀਂ Amritpal Singh ਦੇ ਪੱਖ ਦੇ ਵਿੱਚ ਬਿਲਕੁਲ ਨਹੀਂ, ਇਹ ਚਰਨਜੀਤ ਸਿੰਘ ਚੰਨੀ ਦਾ ਨਿੱਜੀ ਬਿਆਨ ਹੈ। ਉਸ ਤੋਂ ਬਾਅਦ ਇਹ ਮੰਨਿਆ ਜਾਣ ਲੱਗ ਪਿਆ ਸੀ ਕਿ ਜਾਂ ਤਾਂ ਆਪਣੇ ਬਿਆਨ ਨੂੰ ਚੰਨੀ ਦੇ ਵੱਲੋਂ ਵਾਪਸ ਲਿਆ ਜਾਵੇਗਾ ਜਾਂ ਫਿਰ ਉਹ ਇਸ ਮੁੱਦੇ ਤੇ ਚੁੱਪ ਕਰ ਜਾਣਗੇ, ਅੱਗੇ ਤੋਂ ਇਸ ਮੁੱਦੇ ਤੇ ਨਹੀਂ ਬੋਲਣਗੇ। ਪਰ ਚਰਨਜੀਤ ਸਿੰਘ ਚੰਨੀ ਆਪਣੇ ਬਿਆਨ ਤੇ, ਆਪਣੇ ਸਟੈਂਡ ਤੇ ਅੜਦੇ ਨਜ਼ਰ ਆ ਰਹੇ ਨੇ।
ਅੜ ਗਏ ਹੈ, ਬਿਲਕੁਲ।
ਉਹ Amritpal Singh ਵਾਲੀ ਗੱਲ ਤੇ ਖੜ ਗਏ ਨੇ। ਜਲੰਧਰ ਪਹੁੰਚੇ ਸਨ ਕਿਉਂਕਿ ਉਹ ਜਲੰਧਰ ਤੋਂ ਸੰਸਦ ਮੈਂਬਰ ਨੇ। ਜਲੰਧਰ ਦੇ ਵਿੱਚ ਉਹ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸਨ ਅਤੇ ਉਹਨਾਂ ਦੇ ਬਿਆਨ ਤੇ ਹੋਏ ਵਿਵਾਦ ਨੂੰ ਲੈ ਕੇ ਪੱਤਰਕਾਰਾਂ ਨੇ ਸਵਾਲ ਪੁੱਛਿਆ ਤਾਂ ਕੀ ਆਖਿਆ ਚੰਨੀ ਨੇ, ਸਭ ਤੋਂ ਪਹਿਲਾਂ ਤੁਹਾਨੂੰ ਉਹਨਾਂ ਦਾ ਬਿਆਨ ਸੁਣਾ ਦਿੰਨੇ ਆ।
ਦੇਖੋ, ਐਸੀ ਗੱਲ ਕੀਤੀ ਹੈ ਜਿਹੜਾ ਖਡੂਰ ਸਾਹਿਬ ਹਲਕੇ ਦੇ 20 ਲੱਖ ਵੋਟਰ ਹੈ ਉਹਨਾਂ ਦੀ, ਕਿ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ। ਜਦੋਂ ਅੰਮ੍ਰਿਤਪਾਲ ਦੇ ਕਾਗਜ਼ ਦਾਖਲ ਕੀਤੇ ਆ ਉਹਨੇ, ਤਾਂ ਉਦੋਂ ਮੁੱਖ ਮੰਤਰੀ ਕਿੱਥੇ ਸੀ? ਜੇ ਉਹ ਗਲਤ ਸੀ ਤਾਂ ਉਹਦੇ ਕਾਗਜ਼ ਰੋਕਣੇ ਚਾਹੀਦੇ ਸੀ।
ਬਿਲਕੁਲ ਉਦੋਂ।
ਫਿਰ ਜਦੋਂ ਇਲੈਕਸ਼ਨ ਕਮਿਸ਼ਨ ਨੇ ਪਾਸ ਕੀਤੇ, ਉਦੋਂ ਸਰਕਾਰ ਨੇ ਕਿਉਂ ਨਹੀਂ ਆਬਜੈਕਟ ਕੀਤਾ ਕਿ ਇਹ ਗਲਤ ਬੰਦਾ, ਇਹ ਐਮਪੀ ਨਹੀਂ ਬਣਨਾ ਚਾਹੀਦਾ? ਫਿਰ ਉਹ ਐਮਪੀ ਬਣ ਗਿਆ। ਜਦੋਂ ਉਹਨੇ ਸਹੁੰ ਚੱਕੀ ਹੈ, ਉਹਨੂੰ ਡਿਬਰੂਗੜ੍ਹ ਤੋਂ ਲੈ ਕੇ ਆਏ ਹੈ ਤੇ ਉੱਥੇ ਸਹੁੰ ਚੁਕਾਈ ਹੈ ਨਾਲ ਹੋ ਕੇ, ਫਿਰ ਉਦੋਂ ਕਿਉਂ ਨਹੀਂ ਰੋਕਿਆ ਵੀ ਇਹ ਗਲਤ ਬੰਦਾ ਸਹੁੰ ਚੱਕਦਾ? ਤੇ ਹੁਣ ਜਦੋਂ ਐਮਪੀ ਬਣ ਗਿਆ, ਸਹੁੰ ਵੀ ਚੱਕ ਲਈ, ਤਾਂ ਉੱਥੇ ਦੇ ਜਿਹੜੇ ਬੰਦੇ ਹੈ ਜਾਂ ਤਾਂ ਇਹਨੂੰ ਕੈਂਸਲ ਕਰਾ ਲੈਣ ਜੇ ਇਹ ਕਹਿੰਦੇ ਜੀ ਗਲਤ ਹੈ, ਤਾਂ ਉੱਥੇ ਦੇ ਬੰਦਿਆਂ ਨੂੰ ਹੋਰ ਕੋਈ ਐਮਪੀ ਮਿਲ ਜੇ। ਜਿਹੜੇ ਸਾਡੇ ਖਡੂਰ ਸਾਹਿਬ ਦੇ 20 ਲੱਖ ਵੋਟਰ ਹੈ, ਉਹਨਾਂ ਦਾ ਕੀ ਬਣੇਗਾ? ਉਹਨਾਂ ਦੀ ਗੱਲ ਕੌਣ ਕਰੇਗਾ? ਮੈਂ ਜਲੰਧਰ ਤੋਂ ਚੁਣ ਕੇ ਗਿਆ, ਮੈਂ ਜਲੰਧਰ ਉੱਥੇ ਮੈਨੂੰ ਮੌਕਾ ਮਿਲਿਆ, ਮੈਂ ਜਲੰਧਰ ਦੀ ਗੱਲ ਕੀਤੀ।
ਬਿਲਕੁਲ।
ਖਡੂਰ ਸਾਹਿਬ ਦੀ ਕੌਣ ਕਰੇਗਾ?
ਚੰਨੀ ਦੇ ਬਿਆਨ ਤੋਂ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਉਹਨਾਂ ਨੂੰ ਆਪਣੀ ਗੱਲ ਤੇ ਕੋਈ ਵੀ ਪਛਤਾਵਾ ਨਹੀਂ ਹੈ ਅਤੇ ਨਾ ਹੀ ਉਹ ਆਪਣੇ ਸਟੈਂਡ ਤੋਂ ਪਿੱਛੇ ਹਟਣ ਵਾਲੇ ਨਜ਼ਰ ਆ ਰਹੇ ਨੇ।
ਹੂੰ
ਗੱਲ ਜੇਕਰ ਕਰੀਏ, ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਇਸ ਵੇਲੇ ਮੁੱਖ ਵਿਰੋਧੀ ਬਣ ਗਏ ਨੇ ਭਾਜਪਾ ਦੇ ਵੱਲੋਂ ਕੇਂਦਰੀ ਰਾਜ ਮੰਤਰੀ ਬਣੇ ਰਵਨੀਤ ਬਿੱਟੂ। ਉਹ ਸੰਗਰੂਰ ਪਹੁੰਚੇ ਸਨ ਅਤੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਕੋਲੋਂ ਇਹ ਮੰਗ ਕੀਤੀ ਹੈ ਕਿ ਜਾਂ ਤਾਂ ਚੰਨੀ ਹੁਣ ਆਪਣੀ ਗੱਲ ਲਈ ਮੁਆਫੀ ਮੰਗਣ, ਨਹੀਂ ਤਾਂ ਕਾਂਗਰਸ ਪਾਰਟੀ ਉਹਨਾਂ ਨੂੰ ਕੱਢ ਦੇਵੇ, ਕਿਉਂਕਿ ਕਾਂਗਰਸ ਨੇ ਤਾਂ ਪੱਲਾ ਝਾੜ ਲਿਆ ਏ।
ਹੂੰ
ਦੇਖੋ, ਸਾਡਾ ਤਾਂ ਬੋਲਣਾ ਕੋਈ ਰਹਿ ਹੀ ਨਹੀਂ ਗਿਆ ਹੁਣ, ਪਾਰਟੀ ਉਹ ਕਿਨਾਰਾ ਕਰ ਗਈ। ਦੇਖੋ, ਇੱਕ ਉਹਨਾਂ ਦਾ CWC member, ਇਹ ਰਵਿੰਦਰ ਜੀ, ਮੈਂ ਸਾਰੇ ਅਸੀਂ ਜਾਣਦੇ ਹਾਂ, ਸਭ ਤੋਂ ਵੱਡੀ ਜਿਹੜੀ ਕਾਂਗਰਸ ਪਾਰਟੀ ਦੀ ਕਾਂਗਰਸ ਵਰਕਿੰਗ ਕਮੇਟੀ, ਉਹਦੇ ਚਰਨਜੀਤ ਚੰਨੀ ਜੀ ਮੈਂਬਰ ਨੇ। ਤੇ ਤੁਸੀਂ ਅੰਦਾਜ਼ਾ ਲਾਓ ਵੀ ਇੱਕ ਉਹਨਾਂ ਦੇ ਜਨਰਲ ਸੈਕਟਰੀ ਨੇ ਕਿਨਾਰਾ ਕਰ ਲਿਆ ਵੀ ਅਸੀਂ ਨਹੀਂ ਚੰਨੀ। ਹੁਣ ਗੱਲ ਇਹ ਆ, ਜਾਂ ਤਾਂ ਚੰਨੀ ਜੀ ਇਸ ਗੱਲ ਤੋਂ ਮਾਫੀ ਮੰਗਣ ਜਾਂ ਫਿਰ ਪਾਰਟੀ ਚੰਨੀ ਜੀ ਨੂੰ ਕੱਢ ਕੇ ਪਰੇ ਕਰੇ। ਗੱਲਾਂ ਤਾਂ ਦੋ ਹੀ ਨੇ ਨਾ। ਹੁਣ ਜਦੋਂ ਉਹਨਾਂ ਦੀ ਗੱਲ ਤੇ ਪਾਰਟੀ ਨੇ ਕਿਨਾਰਾ ਕਰ ਲਿਆ ਵੀ ਨਾ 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 ਨਾ, ਇਹ ਜੋ ਬੋਲਿਆ ਇਹਨਾਂ ਦਾ ਬਿਆਨ ਆ ਭਾਈ, ਸਾਡਾ ਨਹੀਂਗਾ, ਤੁਸੀਂ ਅੰਦਾਜ਼ਾ ਲਾ ਲਓ ਵੀ ਹੁਣ ਚੰਨੀ ਜੀ ਦੀ ਰਹਿ ਕੀ ਗਈ ਹੈ।
ਸੰਸਦ ਦੇ ਵਿੱਚ ਵੀ ਰਵਨੀਤ ਬਿੱਟੂ ਦੇ ਵੱਲੋਂ ਜ਼ਬਰਦਸਤ ਵਿਰੋਧ ਚਰਨਜੀਤ ਸਿੰਘ ਚੰਨੀ ਦਾ ਕੀਤਾ ਗਿਆ ਸੀ। ਉਹਨਾਂ ਨੇ ਖੜੇ ਹੋ ਕੇ ਚੰਨੀ ਤੇ ਵੱਡੇ ਵੱਡੇ ਇਲਜ਼ਾਮ ਵੀ ਲਾ ਦਿੱਤੇ ਸਨ ਅਤੇ ਸੰਸਦ ਤੋਂ ਬਾਹਰ ਵੀ ਚੰਨੀ ਦੇ ਖਿਲਾਫ ਬਿਆਨਬਾਜ਼ੀ ਲਗਾਤਾਰ ਕੀਤੀ ਜਾ ਰਹੀ ਹੈ ਰਵਨੀਤ ਬਿੱਟੂ ਦੇ ਵੱਲੋਂ। ਕਾਂਗਰਸ ਦੀ ਪੰਜਾਬ ਜਿਹੜੀ ਕਾਂਗਰਸ ਹੈ, ਉਹ ਵੀ ਇਸ ਵੇਲੇ ਚੰਨੀ ਦੇ ਬਿਆਨ ਨੂੰ ਲੈ ਕੇ ਆਪਸ ਵਿੱਚ ਵੰਡੀ ਜਾਂਦੀ ਨਜ਼ਰ ਆ ਰਹੀ ਹੈ। ਡਾਕਟਰ ਰਾਜਕੁਮਾਰ ਵੇਰਕਾ ਉਹ ਚੰਨੀ ਦੇ ਪੱਖ 'ਚ ਬੋਲੇ ਸਨ, ਸੁਖਜਿੰਦਰ ਰੰਧਾਵਾ ਖਿਲਾਫ ਬੋਲੇ।
ਹੂੰ
ਹੁਣ ਵਾਰੀ ਪ੍ਰਗਟ ਸਿੰਘ ਦੀ ਆ ਗਈ ਹੈ, ਉਹ ਚੰਨੀ ਦੇ ਬਿਆਨ ਦੇ ਹੱਕ ਦੇ ਵਿੱਚ ਖੜ ਗਏ ਨੇ। ਪ੍ਰਗਟ ਸਿੰਘ ਨੇ ਨਿੱਜੀ ਚੈਨਲਾਂ ਦੇ ਨਾਲ ਇੰਟਰਵਿਊਜ਼ ਦੇ ਵਿੱਚ ਇਹ ਗੱਲਾਂ ਆਖੀਆਂ, ਚਰਨਜੀਤ ਸਿੰਘ ਚੰਨੀ ਨੇ ਕੁਝ ਵੀ ਗਲਤ ਨਹੀਂ ਆਖਿਆ ਏ। ਪ੍ਰਗਟ ਸਿੰਘ ਆਖਦੇ ਨੇ ਚੰਨੀ ਨੇ ਜਿਹੜੀ ਗੱਲ ਆਖੀ ਹੈ ਕਿ ਲੋਕਾਂ ਨੇ ਆਪਣਾ ਨੁਮਾਇੰਦਾ ਚੁਣਿਆ, ਖਡੂਰ ਸਾਹਿਬ ਦੇ ਵੋਟਰਾਂ ਨੇ ਆਪਣਾ ਨੁਮਾਇੰਦਾ ਚੁਣਿਆ, ਜੇਕਰ ਹੁਣ ਉਸ ਨੁਮਾਇੰਦੇ ਨੂੰ Parlement ਦੇ ਵਿੱਚ ਬੋਲਣ ਨਹੀਂ ਦਿੱਤਾ ਜਾਵੇਗਾ, Parlement ਦੇ ਵਿੱਚ ਨਹੀਂ ਪਹੁੰਚਾਇਆ ਜਾਵੇਗਾ, ਇਹ ਤਾਂ ਲੋਕਾਂ ਨਾਲ ਧੱਕਾ ਏ।
ਅੜ ਗਏ ਆ ਬਿਲਕੁਲ।
ਜੇਕਰ Amritpal Singh ਨੇ ਕੁਝ ਗਲਤ ਕੀਤਾ ਏ, ਕਾਨੂੰਨ ਮੁਤਾਬਿਕ ਸਜ਼ਾ ਦਿੱਤੀ ਜਾਵੇ, ਪਰ NSA ਲਾ ਕੇ ਅਸਾਮ ਦੀ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਪੱਕਾ ਹੀ ਬੰਦ ਕਰ ਛੱਡਣਾ, ਇਹ ਤਾਂ ਗੱਲ ਠੀਕ ਨਹੀਂ ਹੈ। 15-20 ਲੱਖ ਲੋਕ ਹੁੰਦੇ ਨੇ ਇੱਕ ਲੋਕ ਸਭਾ ਹਲਕੇ ਦੇ ਵਿੱਚ, ਜਿਨ੍ਹਾਂ ਨੇ ਸਭ ਤੋਂ ਵੱਧ ਪੰਜਾਬ ਦੇ ਵਿੱਚੋਂ ਵੋਟਾਂ ਦੇ ਨਾਲ Amritpal Singh ਨੂੰ ਜਿਤਾਇਆ ਏ।
ਹੂੰ
ਇਸ ਕਰਕੇ Amritpal Singh ਨੂੰ ਖਡੂਰ ਸਾਹਿਬ ਦੇ ਲੋਕਾਂ ਦੀ ਆਵਾਜ਼ Parlement ਤੱਕ ਪਹੁੰਚਾਉਣ ਦੇਣੀ ਚਾਹੀਦੀ ਹੈ। ਚੰਨੀ ਨੇ ਬਿਲਕੁਲ ਠੀਕ ਮੁੱਦਾ ਚੁੱਕਿਆ ਏ। ਜਲੰਧਰ ਕੈਂਟ ਤੋਂ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਉਹਨਾਂ ਦੇ ਪੱਖ ਦੇ ਵਿੱਚ ਖੜ ਗਏ ਨੇ।
ਬਿਲਕੁਲ ਉਦੋਂ
ਗੱਲ Amritpal Singh ਦੇ ਪਿਤਾ ਦੀ ਕਰੀਏ ਤਾਂ ਉਹਨਾਂ ਦੇ ਵੱਲੋਂ ਵੀ ਇਸ ਸੰਬੰਧੀ ਬਿਆਨ ਦਿੱਤਾ ਗਿਆ ਏ। ਉਹਨਾਂ ਨੇ ਆਖਿਆ, ਚੰਨੀ ਨੇ ਆਵਾਜ਼ ਚੁੱਕੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਇਹ ਸਰਕਾਰਾਂ ਤਾਂ ਸਾਨੂੰ ਆਪ ਵੱਖਵਾਦ ਦੇ ਵੱਲ ਧੱਕਦੀਆਂ ਨੇ।
ਹੂੰ
ਮੇਰਾ ਖਿਆਲ ਹੈ ਕਿ ਪੰਜਾਬ ਦੇ ਸਾਰੇ ਜਾਂ ਹੋਰ ਵੀ ਸਿਰਦ ਇਹ ਜਿਹੜੇ ਲੋਕ ਸੀਗੇ ਉਹਨਾਂ ਨੂੰ ਮੰਗ ਕਰਨੀ ਚਾਹੀਦੀ ਸੀ। ਚੰਨੀ ਸਾਹਿਬ ਨੇ ਕੀਤੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਬਾਕੀ ਜਿਹੜੇ ਉੱਤੇ ਜਿਹੜਾ ਬੜਾ ਵਾਹ ਰੌਲਾ ਉੱਠਿਆ ਜੀ, ਇਹ ਜੀ ਉਹਨਾਂ ਦਾ ਨਿੱਜੀ ਬਿਆਨ ਆ। ਮੇਰਾ ਖਿਆਲ ਹੈ ਕਿ ਇਹ ਇੱਕ ਪਤਾ ਨਹੀਂ ਇਹ ਸਾਡੇ ਸਿੱਖਾਂ ਨਾਲ ਜੇ ਉਹਨਾਂ ਦੇ ਹੱਕ 'ਚ ਵੀ ਕੋਈ ਬੋਲਦਾ ਤਾਂ ਉਹਦੇ ਖਿਲਾਫ ਵੀ ਇੱਕ ਬੜਾ ਗਲਤ ਨੈਰੇਟਿਵ ਸਿਰਜਿਆ ਜਾਂਦਾ।
ਬਿਲਕੁਲ।
ਮੇਰਾ ਖਿਆਲ ਹੈ ਕਿ ਇਹ ਬਹੁਤ ਦੇਸ਼ ਲਈ ਵੀ ਬੜਾ ਮੰਦਭਾਗਾ ਵਾ। ਤੇ ਇਹ ਜਿਹੜੇ ਇਹ ਸਾਡੀ ਕੌਮ ਨੂੰ ਜਿੱਦਾਂ ਮੁੜ ਕੇ ਕਹਿੰਦੇ ਕਿ ਵੱਖਵਾਦੀ, ਸਾਨੂੰ ਵੱਖਵਾਦ ਵੱਲ ਖੁੱਲ੍ਹ ਧੱਕਿਆ ਜਾ ਰਿਹਾ।
ਹੂੰ
ਇਹ ਚੀਜ਼ ਹੈ ਕਿ ਸਾਰੀਆਂ ਚੀਜ਼ਾਂ ਜਿਹੜੀ ਕੋਈ ਉਹ ਇੰਨੇ ਲੋਕਾਂ 'ਤੇ ਫਤਵਾ ਦਿੱਤਾ ਉਹਨਾਂ ਨੂੰ, ਜੇ ਉਹ ਵੱਖਵਾਦੀ ਜਾਂ ਇਹੋ ਜਿਹੀ ਚੀਜ਼ਾਂ ਹੁੰਦੀਆਂ ਤਾਂ ਲੋਕ ਉਹਨੂੰ ਇਹ ਏਡੇ ਵੱਡੇ ਮਾਰਜਨ ਨਾਲ ਨਾ ਜਿਤਾਉਂਦੇ। ਇਸ ਕਰਕੇ ਲੋਕਾਂ ਨੇ ਉਹਨੂੰ ਪ੍ਰਵਾਨ ਕੀਤਾ। ਇਹ ਸਰਕਾਰਾਂ ਨੂੰ ਇਹ ਮੇਰਾ ਖਿਆਲ ਹੈ ਕਿ ਲੋਕਾਂ ਦੀ ਜੇ ਕਿ ਇੱਥੇ ਇੱਕ ਲੋਕਤੰਤਰ ਦੀ ਦੁਹਾਈ ਦਿੱਤੀ ਜਾਂਦੀ ਆ ਤੇ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਤੇ ਲੋਕਾਂ ਦੇ ਫਤਵੇ ਨੂੰ ਸਵੀਕਾਰ ਕਰਦੇ ਹੋਏ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ, ਜੋ ਵੀ ਸਾਡੇ ਹੋਰ ਮਸਲੇ ਆ ਉਹਨਾਂ ਨੂੰ ਤੁਰੰਤ ਸਰਕਾਰ ਨੂੰ ਹੱਲ ਕਰਨਾ ਚਾਹੀਦਾ।
Amritpal Singh ਦੇ ਮਾਪਿਆਂ ਦੇ ਵੱਲੋਂ ਵੀ ਇਹੀ ਗੱਲ ਆਖੀ ਜਾ ਰਹੀ ਹੈ ਕਿ ਜਦੋਂ ਲੋਕਾਂ ਨੇ ਕਹਿ ਦਿੱਤਾ ਕਿ ਸਰਕਾਰ ਦਾ ਐਨਐਸਏ ਵਾਲਾ ਫੈਸਲਾ ਸਾਨੂੰ ਪਸੰਦ ਨਹੀਂ ਆਇਆ, ਤਾਂ ਫਿਰ ਲੋਕਤੰਤਰ ਦੇ ਵਿੱਚ ਸਰਕਾਰ ਲੋਕਾਂ ਦੀ ਗੱਲ ਸੁਣ ਕਿਉਂ ਨਹੀਂ ਰਹੀ ਹੈ?
ਹੂੰ
ਲੋਕ ਫਤਵੇ ਦਾ ਸਨਮਾਨ ਸਤਿਕਾਰ ਸਰਕਾਰ ਦੇ ਵੱਲੋਂ ਕਿਉਂ ਨਹੀਂ ਕੀਤਾ ਜਾ ਰਿਹਾ? ਇਹੀ ਸਵਾਲ ਸਰਕਾਰ ਤੋਂ ਵੀ ਪੁੱਛ ਲਿਆ ਗਿਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਸਨ। ਪੱਤਰਕਾਰਾਂ ਨੇ ਚੰਨੀ ਦੇ ਬਿਆਨ ਦੇ ਬਾਰੇ ਉਹਨਾਂ ਤੋਂ ਸਵਾਲ ਪੁੱਛ ਲਿਆ ਤਾਂ ਚੀਮਾ ਨੇ ਦੋ ਟੁੱਕ ਆਖ ਦਿੱਤਾ, ਕਾਨੂੰਨ ਦੇ ਮੁਤਾਬਕ ਸਜ਼ਾ ਤਾਂ ਜ਼ਰੂਰ ਮਿਲੇਗੀ।
देखिए, चन्नी साहब ने Parlement में क्या बयान दिया है, नहीं दिया, पर लेकिन पंजाब में जो भी व्यक्ति, क्योंकि आज की प्रेस वार्ता भी इसी पे है, जो भी व्यक्ति कानून को तोड़ेगा, जो भी व्यक्ति कानून को तोड़ने की कोशिश करेगा, जो कानून में जैसी उसकी सजा लिखी गई है वैसे ही उसको सजा मिलेगी।
ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਬਿਲਕੁਲ ਇਹੀ ਸਟੈਂਡ Amritpal Singh ਦੇ ਬਾਰੇ ਰੱਖਿਆ ਜਾ ਰਿਹਾ ਹੈ ਕਿ ਜੋ ਐਨਐਸਏ ਲਾ ਕੇ ਅਸਾਮ ਦੀ ਦਿਬਰੂਗੜ੍ਹ ਜੇਲ੍ਹ ਦੇ ਵਿੱਚ Amritpal Singh ਨੂੰ ਅਤੇ ਸਾਥੀਆਂ ਨੂੰ ਭੇਜਿਆ ਗਿਆ ਹੈ, ਉਹ ਬਿਲਕੁਲ ਠੀਕ ਕੀਤਾ ਹੈ।
ਹੂੰ
ਇਹ ਦੋਵੇਂ ਪਾਰਟੀਆਂ ਇਹ ਗੱਲ ਇਸ ਲਈ ਆਖ ਰਹੀਆਂ ਨੇ ਕਿਉਂਕਿ ਇਹਨਾਂ ਦੋਵਾਂ ਦੇ ਲੀਡਰਾਂ ਨੇ ਇਹ ਕੰਮ ਕੀਤਾ ਹੈ। ਪੰਜਾਬ ਦੇ ਗ੍ਰਹਿ ਮੰਤਰੀ ਨੇ ਭਗਵੰਤ ਮਾਨ, ਦੇਸ਼ ਦੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਅਤੇ ਦੋਵਾਂ ਦੇ ਵੱਲੋਂ ਮਿਲ ਕੇ ਹੀ ਅਸਾਮ ਦੀ ਦਿਬਰੂਗੜ੍ਹ ਜੇਲ੍ਹ ਦੇ ਵਿੱਚ Amritpal Singh ਅਤੇ ਸਾਥੀਆਂ ਨੂੰ ਭੇਜਿਆ ਗਿਆ ਹੈ। ਇਸ ਕਰਕੇ ਆਪ ਅਤੇ ਭਾਜਪਾ ਦੇ ਵੱਲੋਂ ਇਸ ਫੈਸਲੇ ਨੂੰ ਬਿਲਕੁਲ ਸਹੀ ਦੱਸਿਆ ਜਾਂਦਾ ਹੈ।
ਅੜ ਗਏ ਆ, ਬਿਲਕੁਲ।
ਗੱਲ ਪੰਜਾਬ ਦੀ ਖੇਤਰੀ ਪਾਰਟੀ ਦੀ ਕਰੀਏ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਦੇ ਲੀਗਲ ਵਿੰਗ ਦੇ ਪ੍ਰਧਾਨ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਆਖਦੇ ਨੇ, ਅਸੀਂ Amritpal Singh ਦਾ ਵਿਰੋਧ ਕੀਤਾ ਸੀ, ਅਸੀਂ ਇਸ ਗੱਲ ਤੋਂ ਮੁੱਕਰਦੇ ਨਹੀਂ ਆ, ਪਰ ਜੋ ਥਾਣੇ ਤੇ ਹਮਲੇ ਦੀ ਗੱਲ ਸੀ ਉਹ ਧਾਰਾ 307 ਬਣਦੀ ਸੀ, ਪਰ ਇਹਨਾਂ ਨੇ ਦੇਸ਼ ਧਰੋਹ ਦਾ ਪਰਚਾ ਕਰ ਦਿੱਤਾ, ਦੇਸ਼ ਧਰੋਹ ਲਾ ਦਿੱਤਾ, ਨੈਸ਼ਨਲ ਸਿਕਿਉਰਿਟੀ ਐਕਟ ਲਾ ਦਿੱਤਾ। ਇਹ ਤਾਂ ਧੱਕਾ ਏ। ਜਦੋਂ ਕਿਸੇ ਨਾਲ ਧੱਕਾ ਹੋਵੇਗਾ ਅਸੀਂ ਚੁੱਪ ਨਹੀਂ ਬੈਠਾਂਗੇ।
ਹੂੰ
ਪਹਿਲਾਂ ਅਸੀਂ Amritpal Singh ਦੇ ਖਿਲਾਫ ਬੋਲੇ ਸੀ, ਪਰ ਇਹਨਾਂ ਨੇ 307 ਦੀ ਥਾਂ ਤੇ ਦੇਸ਼ ਧਰੋਹ ਦਾ ਮੁਕੱਦਮਾ ਉਹਨਾਂ ਤੇ ਲਾ ਦਿੱਤਾ, ਇਹ ਧਾਰਾ ਐਨਐਸਏ ਲਾ ਦਿੱਤੀ ਹੈ, ਜੋ ਕਿ ਬਿਲਕੁਲ ਸ਼ਰੇਆਮ ਧੱਕਾ ਹੈ।
ਬਿਲਕੁਲ। ਉਦੋਂ
ਅਸੀਂ ਇਸ ਧੱਕੇ ਦੇ ਖਿਲਾਫ ਐਨਐਸਏ ਹਟਾ ਦੇਣਾ ਚਾਹੀਦਾ ਹੈ। Amritpal Singh ਅਤੇ ਉਹਨਾਂ ਦੇ ਸਾਥੀਆਂ ਤੋਂ ਅਕਾਲੀ ਦਲ ਦੇ ਵੱਲੋਂ ਵੀ ਇਹ ਮੰਗ ਕੀਤੀ ਜਾ ਰਹੀ ਹੈ, ਪਰ ਸਰਕਾਰ ਬਿਲਕੁਲ ਇਸ ਰੌਂ ਦੇ ਵਿੱਚ ਨਜ਼ਰ ਨਹੀਂ ਆ ਰਹੀ ਹੈ ਤੇ ਚੰਨੀ ਆਪਣੇ ਸਟੈਂਡ ਤੇ ਅੜ ਗਏ ਨੇ। ਇੱਥੇ ਰਾਏ ਅਸੀਂ ਤੁਹਾਡੀ ਵੀ ਜਾਣ ਲੈਣਾ ਚਾਹੁੰਦੇ ਹਾਂ ਕਿ ਅਜਿਹੇ ਹਾਲਾਤ ਦੇ ਵਿੱਚ ਜਦੋਂ ਕਾਂਗਰਸ ਪਾਰਟੀ ਨੇ ਹੀ ਉਹਨਾਂ ਦਾ ਸਾਥ ਛੱਡ ਦਿੱਤਾ ਏ, ਕੁਝ ਆਪਣੇ ਪੰਜਾਬ ਦੇ ਕਾਂਗਰਸ ਦੇ ਲੀਡਰ ਵੀ ਉਹਨਾਂ ਦਾ ਸਾਥ ਛੱਡ ਗਏ ਨੇ, ਤਾਂ ਤੁਹਾਨੂੰ ਕੀ ਲੱਗਦਾ ਹੈ ਅਜਿਹੇ ਹਾਲਾਤ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਕੀ ਕਰਨਾ ਚਾਹੀਦਾ ਹੈ? ਕਮੈਂਟ ਕਰਕੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ। ਜੇਕਰ ਇਸੇ ਤਰ੍ਹਾਂ ਹੀ ਹਰ ਖਬਰ ਨੂੰ ਨਿਰਪੱਖਤਾ ਨਾਲ ਵੇਖਦੇ ਰਹਿਣਾ ਚਾਹੁੰਦੇ ਹੋ ਤਾਂ YouTube ਤੇ ਦਾ ਪੰਜਾਬ ਟੀਵੀ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Facebook ਤੇ ਪੇਜ Like ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ ਦਾ ਪੰਜਾਬ ਟੀਵੀ, ਹਰ ਖਬਰ ਦਾ ਸੱਚ।
ਵੀਰੋ, ਇਹ ਤੇ ਗੱਲ ਚੰਨੀ ਸਾਹਿਬ ਦੀ ਬਿਲਕੁਲ ਠੀਕ ਹੈ ਕਿ Amritpal Singh ਖਡੂਰ ਸਾਹਿਬ ਤੋਂ ਜਿੱਤੇ ਹੈ। ਹੁਣ ਜਿਹੜੇ ਹਲਕੇ ਦੀ ਆਵਾਮ ਨੇ ਉਹਨਾਂ ਨੂੰ ਸਪੋਰਟ ਕੀਤੀ ਹੈ, ਉਹਨਾਂ ਨੂੰ ਵੋਟ ਪਾਇਆ ਹੋਇਆ, ਉਹਨਾਂ ਨੂੰ ਪ੍ਰੈਜ਼ੈਂਟ ਕੌਣ ਕਰੇਗਾ ਅਸੈਂਬਲੀ ਵਿੱਚ? ਉਹਨਾਂ ਦੇ ਮਸਾਇਲ ਨੂੰ ਕੌਣ ਹੱਲ ਕਰੇਗਾ? ਉਹ ਕਿਹਦੇ ਕੋਲ ਜਾਣਗੇ? ਇਹ ਵੀਰੋ ਨਾਇਨਸਾਫੀ ਹੈ ਉਹ 20 ਲੱਖ ਆਵਾਮ ਦੇ ਨਾਲ, ਵੋਟਰਸ ਦੇ ਨਾਲ, ਜਿਨ੍ਹਾਂ ਨੇ Amritpal Singh ਨੂੰ ਵੱਡੀ ਲੀਡ ਨਾਲ ਜਿਤਾਇਆ ਪਿਆ, ਐਡੀ ਵੱਡੀ ਲੀਡ ਦੇ ਨਾਲ ਕਿ ਪੂਰੇ ਦੇਸ਼ ਦੇ ਵਿੱਚ ਹੋਰ ਕਿਸੇ ਨੇ ਐਡੀ ਵੱਡੀ ਲੀਡ ਨਹੀਂ ਲਈ। ਤੇ ਵੀਰੋ, ਜਿਹੜਾ ਐਡਾ ਮਕਬੂਲ ਲੀਡਰ ਹੋਵੇ, ਜਿਹਨੂੰ ਇੰਨਾ ਲੋਕ ਪਸੰਦ ਕਰਦੇ ਹੋਣ, ਤੇ ਉਹਦੇ ਨਾਲ ਜ਼ਿਆਦਤੀ ਨਹੀਂ ਹੈ ਕਿ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਤੇ ਜਿਹੜੇ ਲੋਕ ਹੈ ਉਹਨਾਂ ਦਾ ਵੀ ਹੱਕ ਮਾਰਿਆ ਜਾਵੇ? ਇਹ Charan Singh chani ਦੀ ਜਿਹੜੀ ਗੱਲ ਹੈ, ਬਿਲਕੁਲ ਵੀਰੋ ਬਿਲਕੁਲ ਠੀਕ ਹੈ। ਕੋਈ ਇਹਦੇ ਉੱਤੇ ਉਹਦੀ ਪਾਰਟੀ ਕਾਂਗਰਸ ਇਹਨੂੰ ਔਨ ਕਰੇ ਜਾਂ ਨਾ ਕਰੇ, ਲੇਕਿਨ ਉਹਨੇ ਗੱਲ ਠੀਕ ਕੀਤੀ ਹੈ, ਮੈਂ ਇਸ ਗੱਲ ਤੋਂ ਸਹਿਮਤ ਹੈਗਾ ਮੈਂ। ਤੇ ਭਾਈ Amritpal Singh ਨੂੰ ਲੈ ਕੇ ਵੀਰੋ ਜਿਹੜੇ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਕਿ ਭਾਈ Amritpal Singh ਹੁਣ ਜਲਦੀ ਰਿਹਾ ਹੋ ਜਾਣਗੇ, ਕਿਉਂਕਿ ਸਰਬਜੀਤ ਸਿੰਘ ਖਾਲਸਾ ਜਿਹੜੇ ਆ ਉਹਨਾਂ ਦੀ ਮੁਲਾਕਾਤ ਹੋਈ ਹੈ ਜਾ ਕੇ ਅਮਿਤ ਸ਼ਾਹ ਨਾਲ, ਤੇ ਅਮਿਤ ਸ਼ਾਹ ਨੇ ਵੀ ਇਸ ਗੱਲ ਦਾ ਯਕੀਨ ਦਵਾਇਆ ਹੋਇਆ। ਤੇ ਵੀਰੋ, ਹੁਣ ਸਾਰਿਆਂ ਨੂੰ ਇਸ ਚੀਜ਼ ਦਾ ਇੰਤਜ਼ਾਰ ਹੈ ਕਿ ਦੇਖਦੇ ਆ ਕਿ ਭਾਈ Amritpal Singh ਕਦੋਂ ਬਾਹਰ ਆਉਂਦੇ ਆ ਤੇ ਉਹ ਕਦੋਂ ਆਣ ਕੇ ਆਪਣੀ ਆਵਾਮ ਦੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਚੁਣਿਆ ਹੋਇਆ, ਉਹਨਾਂ ਦੇ ਮਸਾਇਲ ਨੂੰ ਹੱਲ ਕਰਦੇ ਆ। ਵੀਰੋ, ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਹੈ ਉਹ ਆਪਣੇ ਸਟੈਂਡ ਤੇ ਠੀਕ ਹੈ ਜਾਂ ਗਲਤ ਹੈ। ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ, ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।